ਕਿਵੇਂ ਦੀ ਚੱਲਦੀ ਕੰਪੇਨ ਫਿਰ ਤੁਹਾਡੀ ਖੁੱਡੀਆਂ ਸਾਹਿਬ? ਬੜਾ ਅਹ, ਚਰਚਾ ਤੇ ਇਹੋ ਹੀ ਹੈ ਕਿ ਸਭ ਤੋਂ ਅਹ, ਖੁੱਡੀਆਂ ਸਾਹਿਬ, ਆਮ ਆਦਮੀ ਪਾਰਟੀ ਇਹੋ ਕਹਿ ਰਹੀ ਕਿ ਖੁੱਡੀਆਂ ਸਾਹਿਬ ਦੀ ਸੀਟ ਸਭ ਤੋਂ ਸੇਫ ਹੈ।
ਬਹੁਤ ਬਹੁਤ ਨਹੀਂ, ਬਹੁਤ ਵਧੀਆ, ਸੇਫ, ਪ੍ਰਮਾਤਮਾ ਰੱਖੇ ਤੋਂ ਹੁੰਗਾਰਾ ਬਹੁਤ ਵਧੀਆ ਮਿਲਦਾ ਲੋਕਾਂ ਵੱਲੋਂ, ਬਹੁਤ ਜਿਹੜਾ ਰਿਸਪੌਂਸ ਹੈ।
ਖੁੱਡੀਆਂ ਸਾਹਿਬ, ਪਰਿਵਾਰ ਤੁਹਾਡੇ ਤੇ ਤੇ ਅਕਸਰ ਜ਼ਿਕਰ ਹੁੰਦਾ ਤੁਹਾਡੇ ਪਰਿਵਾਰ ਦੇ ਉੱਤੇ ਤੇ ਜਿਹੜੇ ਲੋਕਾਂ ਦੇ ਨਿੱਜੀ ਰਿਲੇਸ਼ਨ ਨੇ ਮਾਲਵੇ ਦੇ ਵਿੱਚ, ਅਸੀਂ ਵੀ ਬਠਿੰਡੇ ਦੇ ਵਿੱਚ ਦੇਖਿਆ, ਪਰ ਬਾਦਲ ਪਰਿਵਾਰ ਨਾਲ ਟੱਕਰ ਹੈ। ਕੀ ਲੱਗ ਰਿਹਾ ਤੁਹਾਡੀ ਖੁੱਡੀਆਂ ਸਾਹਿਬ ਕਿਹਦੇ ਨਾਲ ਟੱਕਰ ਤੁਸੀਂ ਮੰਨਦੇ ਹੋ? ਹਾਲਾਂਕਿ ਵਿਧਾਨ ਸਭਾ ਚੋਣ 'ਚ ਤੁਸੀਂ ਵੱਡੇ ਬਾਦਲ ਸਾਹਿਬ ਨੂੰ ਹਰਾਇਆ ਸੀ।
ਦੇਖੋ ਜੀ, ਸਾਰੇ ਉਮੀਦਵਾਰ ਟੱਕਰ ਵਿੱਚ ਆਉਂਦੇ ਆ, ਮੈਂ ਕਿਸੇ ਇੱਕ ਦਾ ਨਾਮ ਵਿਸ਼ੇਸ਼ ਤੌਰ ਤੇ ਲਵਾਂ। ਜੇ ਤੁਸੀਂ ਬਾਦਲ ਪਰਿਵਾਰ ਦੀ ਗੱਲ ਕੀਤੀ ਹੈ ਤਾਂ ਪਹਿਲਾਂ ਵੀ ਲੰਬੀ ਤੋਂ ਮੇਰੀ ਵੱਡੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨਾਲ ਸੀ, ਉਹਨਾਂ ਦੇ ਘਰ ਦੇ, ਔਰ ਉਹਨਾਂ ਦੀ ਸ਼ਖਸੀਅਤ ਇਹਨਾਂ ਦੇ ਮੁਕਾਬਲੇ ਤਾਂ ਬਹੁਤ ਵੱਡੀ ਸੀ, ਸੋ ਬਹੁਤ ਚੰਗਾ ਚੱਲ ਰਿਹਾ ਜੀ।
ਜੀ। ਅਕਾਲੀ ਦਲ ਨੇ ਕਹਿ ਰਹੇ ਕਿ ਸਾਰਾ ਜ਼ੋਰ ਹੀ ਉਸ ਸੀਟ ਦੇ ਉੱਤੇ ਲਾ ਦਿੱਤਾ ਹੈ।
ਅਕਾਲੀ ਦਲ ਸਿਰਫ ਤੇ ਸਿਰਫ ਬਠਿੰਡਾ ਵਾਲੀ ਸੀਟ ਲੜ ਰਿਹਾ, ਜ਼ੋਰ ਹੀ ਲਾ ਰਿਹਾ।
ਓਕੇ,
ਉਹ ਆਪਣੀ ਹੋਂਦ ਬਚਾਉਣ ਦੀ ਖਾਤਰ ਸਾਰੀ ਉਹ ਆਪਣੀ ਐਨਰਜੀ, ਸਾਰੇ ਵਰਕਰ, ਸਾਰਾ ਪੈਸਾ, ਸਭ ਕੁਝ ਉੱਥੇ
ਇੱਕ ਸੀਟ ਦੇ ਉੱਤੇ, ਤੇ ਇਸ ਦੇ ਬਾਵਜੂਦ ਰਿਜ਼ਲਟ ਕੀ ਰਹੇਗਾ ਖੁੱਡੀਆਂ ਸਾਹਿਬ?
ਫਿਰ ਵੀ ਉਹਨਾਂ ਦੇ ਪੱਲੇ ਕੁਝ ਨਹੀਂ ਪੈਣਾ।
ਫਿਰ ਵੀ ਦੇਖਣਾ ਤਾਂ ਇਹ ਅ, ਖੁੱਡੀਆਂ ਸਾਹਿਬ ਨੇ ਇਸ ਪਾਸੇ ਤਾਂ ਅ, ਇਹ ਆਮ ਆਦਮੀ ਪਾਰਟੀ ਦੇ ਵੱਡੇ ਆਗੂਆਂ ਦੇ ਵਿੱਚੋਂ ਇੱਕ ਚਿਹਰਾ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਬਠਿੰਡੇ ਤੋਂ ਲੋਕ ਸਭਾ ਦੇ ਉਮੀਦਵਾਰ ਨੇ। ਤਾਂ ਤਮਾਮ ਆਗੂਆਂ ਦੇ ਨਾਲ ਅਸੀਂ ਗੱਲਬਾਤ ਜਿਹੜੀ ਇਸ ਜਗ੍ਹਾ ਦੇ ਉੱਤੇ ਕੀਤੀ ਹੈ। ਮੀਟਿੰਗ ਖਤਮ ਹੋ ਗਈ ਹੈ ਤੇ ਆਗੂ ਸਾਹਿਬਾਨ ਜਿਹੜੇ ਨੇ ਇੱਥੋਂ ਅ, ਜਿਹੜੇ ਚਲੇ ਗਏ ਨੇ, ਤੇ ਹੁਣ ਅ, ਜਿਹੜੀ ਅਰਵਿੰਦ ਕੇਜਰੀਵਾਲ ਨੇ ਤੇ ਭਗਵੰਤ ਸਿੰਘ ਮਾਨ ਨੇ ਡੋਰ ਟੂ ਡੋਰ ਕਰਨ ਦੇ ਉੱਤੇ ਜ਼ੋਰ ਦਿੱਤਾ ਹੈ ਤੇ ਕਿਹਾ ਹੈ ਕਿ ਲੋਕਾਂ ਦੇ ਵਿੱਚ ਅਪਰੋਚ ਬਣਾਈ ਜਾਵੇ ਤੇ ਤੇਰਾਂ ਜ਼ੀਰੋ ਦੇ ਨਾਲ ਜਿਹੜੀਆਂ ਸੀਟਾਂ ਨੇ ਇਹ ਆਮ ਆਦਮੀ ਪਾਰਟੀ ਜਿਹੜੀ ਆ ਉਹ ਜਿੱਤੇ ਤੇ ਵਰਕਰ ਜਿਹੜੇ ਨੇ ਅਗਲੇ ਦਿਨਾਂ ਦਿਨ ਰਾਤ ਇੱਕ ਕਰਦੇ ਨੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ। ਕਿਵੇਂ ਦੀ ਚੱਲਦੀ ਕੰਪੇਨ ਫਿਰ ਤੁਹਾਡੀ ਖੁੱਡੀਆਂ ਸਾਹਿਬ? ਬੜਾ ਅਹ, ਚਰਚਾ ਤੇ ਇਹੋ ਹੀ ਹੈ ਕਿ ਸਭ ਤੋਂ ਅਹ, ਖੁੱਡੀਆਂ ਸਾਹਿਬ, ਆਮ ਆਦਮੀ ਪਾਰਟੀ ਇਹੋ ਕਹਿ ਰਹੀ ਕਿ ਖੁੱਡੀਆਂ ਸਾਹਿਬ ਦੀ ਸੀਟ ਸਭ ਤੋਂ ਸੇਫ ਹੈ।
ਬਹੁਤ ਬਹੁਤ ਨਹੀਂ, ਬਹੁਤ ਵਧੀਆ, ਸੇਫ, ਪ੍ਰਮਾਤਮਾ ਰੱਖੇ ਤੋਂ ਹੁੰਗਾਰਾ ਬਹੁਤ ਵਧੀਆ ਮਿਲਦਾ ਲੋਕਾਂ ਵੱਲੋਂ, ਬਹੁਤ ਜਿਹੜਾ ਰਿਸਪੌਂਸ ਹੈ।
ਖੁੱਡੀਆਂ ਸਾਹਿਬ, ਪਰਿਵਾਰ ਤੁਹਾਡੇ ਤੇ ਤੇ ਅਕਸਰ ਜ਼ਿਕਰ ਹੁੰਦਾ ਤੁਹਾਡੇ ਪਰਿਵਾਰ ਦੇ ਉੱਤੇ ਤੇ ਜਿਹੜੇ ਲੋਕਾਂ ਦੇ ਨਿੱਜੀ ਰਿਲੇਸ਼ਨ ਨੇ ਮਾਲਵੇ ਦੇ ਵਿੱਚ, ਅਸੀਂ ਵੀ ਬਠਿੰਡੇ ਦੇ ਵਿੱਚ ਦੇਖਿਆ, ਪਰ ਬਾਦਲ ਪਰਿਵਾਰ ਨਾਲ ਟੱਕਰ ਹੈ। ਕੀ ਲੱਗ ਰਿਹਾ ਤੁਹਾਡੀ ਖੁੱਡੀਆਂ ਸਾਹਿਬ ਕਿਹਦੇ ਨਾਲ ਟੱਕਰ ਤੁਸੀਂ ਮੰਨਦੇ ਹੋ? ਹਾਲਾਂਕਿ ਵਿਧਾਨ ਸਭਾ ਚੋਣ 'ਚ ਤੁਸੀਂ ਵੱਡੇ ਬਾਦਲ ਸਾਹਿਬ ਨੂੰ ਹਰਾਇਆ ਸੀ।
ਦੇਖੋ ਜੀ, ਸਾਰੇ ਉਮੀਦਵਾਰ ਟੱਕਰ ਵਿੱਚ ਆਉਂਦੇ ਆ, ਮੈਂ ਕਿਸੇ ਇੱਕ ਦਾ ਨਾਮ ਵਿਸ਼ੇਸ਼ ਤੌਰ ਤੇ ਲਵਾਂ। ਜੇ ਤੁਸੀਂ ਬਾਦਲ ਪਰਿਵਾਰ ਦੀ ਗੱਲ ਕੀਤੀ ਹੈ ਤਾਂ ਪਹਿਲਾਂ ਵੀ ਲੰਬੀ ਤੋਂ ਮੇਰੀ ਵੱਡੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨਾਲ ਸੀ, ਉਹਨਾਂ ਦੇ ਘਰ ਦੇ, ਔਰ ਉਹਨਾਂ ਦੀ ਸ਼ਖਸੀਅਤ ਇਹਨਾਂ ਦੇ ਮੁਕਾਬਲੇ ਤਾਂ ਬਹੁਤ ਵੱਡੀ ਸੀ, ਸੋ ਬਹੁਤ ਚੰਗਾ ਚੱਲ ਰਿਹਾ ਜੀ।
ਜੀ। ਅਕਾਲੀ ਦਲ ਨੇ ਕਹਿ ਰਹੇ ਕਿ ਸਾਰਾ ਜ਼ੋਰ ਹੀ ਉਸ ਸੀਟ ਦੇ ਉੱਤੇ ਲਾ ਦਿੱਤਾ ਹੈ।
ਅਕਾਲੀ ਦਲ ਸਿਰਫ ਤੇ ਸਿਰਫ ਬਠਿੰਡਾ ਵਾਲੀ ਸੀਟ ਲੜ ਰਿਹਾ, ਜ਼ੋਰ ਹੀ ਲਾ ਰਿਹਾ।
ਓਕੇ,
ਉਹ ਆਪਣੀ ਹੋਂਦ ਬਚਾਉਣ ਦੀ ਖਾਤਰ ਸਾਰੀ ਉਹ ਆਪਣੀ ਐਨਰਜੀ, ਸਾਰੇ ਵਰਕਰ, ਸਾਰਾ ਪੈਸਾ, ਸਭ ਕੁਝ ਉੱਥੇ
ਇੱਕ ਸੀਟ ਦੇ ਉੱਤੇ, ਤੇ ਇਸ ਦੇ ਬਾਵਜੂਦ ਰਿਜ਼ਲਟ ਕੀ ਰਹੇਗਾ ਖੁੱਡੀਆਂ ਸਾਹਿਬ?
ਫਿਰ ਵੀ ਉਹਨਾਂ ਦੇ ਪੱਲੇ ਕੁਝ ਨਹੀਂ ਪੈਣਾ।
ਤਾਂ ਇਹ ਖੁੱਡੀਆਂ ਸਾਹਿਬ ਨੇ ਇਸ ਪਾਸੇ, ਤਾਂ ਇਹ ਆਮ ਆਦਮੀ ਪਾਰਟੀ ਦੇ ਵੱਡੇ ਆਗੂਆਂ ਦੇ ਵਿੱਚੋਂ ਇੱਕ ਚਿਹਰਾ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਬਠਿੰਡੇ ਤੋਂ ਲੋਕ ਸਭਾ ਦੇ ਉਮੀਦਵਾਰ ਨੇ। ਤਾਂ ਤਮਾਮ ਆਗੂਆਂ ਦੇ ਨਾਲ ਅਸੀਂ ਗੱਲਬਾਤ ਜਿਹੜੀ ਇਸ ਜਗ੍ਹਾ ਦੇ ਉੱਤੇ ਕੀਤੀ ਹੈ। ਮੀਟਿੰਗ ਖਤਮ ਹੋ ਗਈ ਹੈ ਤੇ ਆਗੂ ਸਾਹਿਬਾਨ ਜਿਹੜੇ ਨੇ ਇੱਥੋਂ ਜਿਹੜੇ ਚਲੇ ਗਏ ਨੇ, ਤੇ ਹੁਣ ਜਿਹੜੀ ਅਰਵਿੰਦ ਕੇਜਰੀਵਾਲ ਨੇ ਤੇ ਭਗਵੰਤ ਸਿੰਘ ਮਾਨ ਨੇ ਡੋਰ ਟੂ ਡੋਰ ਕਰਨ ਦੇ ਉੱਤੇ ਜ਼ੋਰ ਦਿੱਤਾ ਹੈ ਤੇ ਕਿਹਾ ਕਿ ਲੋਕਾਂ ਦੇ ਵਿੱਚ ਅਪਰੋਚ ਬਣਾਈ ਜਾਵੇ ਤੇ ਤੇਰਾਂ ਜ਼ੀਰੋ ਦੇ ਨਾਲ ਜਿਹੜੀਆਂ ਸੀਟਾਂ ਨੇ ਇਹ ਆਮ ਆਦਮੀ ਪਾਰਟੀ ਜਿਹੜੀ ਆ ਉਹ ਜਿੱਤੇ ਤੇ ਵਰਕਰ ਜਿਹੜੇ ਨੇ ਅਗਲੇ ਦਿਨਾਂ ਦਿਨ ਰਾਤ ਇੱਕ ਕਰਦੇ ਨੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।